ਕਾਲ ਜੀ, ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਪਹਿਲਾਂ ਤੁਹਾਨੂੰ ਇੱਕ ਵਾਰ ਲੰਗਰ ਹਾਲ ਦਿਖਾਇਆ ਸੀ ਜੀ, ਭਾਗ ਦੋ ਮਾਨੂੰਪੁਰ ਪੱਕੇ ਪਾਸੇ ਦਾ ਲੰਗਰ ਹਾਲ ਆ। ਦੇਖੋ ਜੀ, ਇੱਥੇ ਬੇਲ ਸਾਰੀ ਹੈਗੀ ਅਤੇ ਕੜਾਹੀਆਂ ਵਗੈਰਾ ਸਾਰਾ ਕੁਛ ਆ ਅਤੇ ਸਿਲੰਡਰ ਵੀ ਹੈਗੇ। ਅਤੇ ਆਹ ਦੇਖੋ ਸਾਰਾ ਸਮਾਨ ਪਿਆ, ਭੱਠੀਆਂ ਵਗੈਰਾ ਸਾਡੇ। ਅਤੇ ਆਹ ਦੇਖੋ ਇੱਧਰ ਧਿਆਨ ਨਾਲ। ਅਤੇ ਬਿਸਤਰੇ ਵੀ ਨੇ, ਜੇ ਕਿਸੇ ਨੇ ਗੱਦੇ, ਉਹ ਗੱਦੇ ਪਏ ਨੇ, ਕਿਸੇ ਨੇ ਗੱਦੇ ਲੈਣੇ ਆ, ਗੱਦੇ ਵੀ ਨੇ। ਅਤੇ ਬਿਸਤਰੇ ਯਾਰ ਮੰਜੇ ਵੀ ਮਾਈਆਂ ਨੇ ਇੱਥੇ ਬਣਾਏ ਹੋਏ ਨੇ ਸਾਡੇ ਗੁਰੂ ਘਰ ਪੱਕੇ ਪਾਸੇ। ਅਤੇ ਲੰਗਰ ਹਾਲ ਆ, ਉੱਦਣ ਵੀ ਤੁਹਾਨੂੰ ਦਿਖਾਇਆ ਸੀ। ਇੱਥੇ ਬਹਿ ਕੇ ਕੋਈ ਵੀ ਪ੍ਰੋਗਰਾਮ ਆ, ਲੰਗਰ ਛਕਦੇ ਨੇ ਸੰਗਤ। ਅਤੇ ਇਹ ਸਾਡੇ ਗੁਰੂ ਘਰ ਦੇ ਲੰਗਰ ਹਾਲ 'ਚ ਕਿਸੇ ਦਾ ਕੋਈ ਖੁਸ਼ੀ ਦਾ, ਗਮੀ ਦਾ ਕੋਈ ਵੀ ਭੋਗ ਆ ਜਾਂ ਪ੍ਰੋਗਰਾਮ ਆ ਅਤੇ ਕਿਸੇ ਨੇ ਲੰਗਰ ਤਿਆਰ ਕਰਨਾ ਤਾਂ ਇੱਥੇ ਵਾਧੂ ਜਗ੍ਹਾ। ਆਹ ਦੇਖੋ ਲੰਗਰ ਤਿਆਰ ਹੁੰਦਾ ਅਤੇ ਬੀਬੀਆਂ ਰੋਟੀਆਂ ਲਾਉਣ ਅਤੇ ਹਲਵਾਈ ਸਾਹਿਬ ਨੇ ਅਤੇ ਵੀਰ ਪ੍ਰਸ਼ਾਦੇ ਲਾਉਣ ਵਾਲੇ ਨੇ। ਕਿ ਹਲਵਾਈ ਦੇ ਨਾਲ ਆ ਵੀਰ?
ਹਾਂਜੀ।
ਹਲਵਾਈ ਸਾਹਿਬ ਨਾਲ ਨੇ ਅਤੇ ਉਹ ਮਾਈਆਂ ਪ੍ਰਸ਼ਾਦੇ ਲਾਉਂਦੀ। ਸਾਡੇ ਜਣ ਦੀ ਇੱਥੇ ਲੰਗਰ ਹਾਲ ਦੇ ਵਿੱਚ ਵਧੀਆ ਹਰ ਇੱਕ ਦਾ ਕੋਈ ਉਹ ਨਹੀਂ, ਦਰੈਤ ਨਹੀਂ ਹੈ। ਸਾਡੇ ਜੋ ਮੀਰ ਆਲਮ ਆ, ਉਹ ਵੀ ਸਾਡੇ ਗੁਰੂ ਘਰ ਆਉਂਦੇ ਆ, ਇੱਥੇ ਆਪਣਾ ਪ੍ਰੋਗਰਾਮ ਵਗੈਰਾ ਕਈ ਵਾਰ ਲੰਗਰ ਪ੍ਰਸ਼ਾਦੇ ਦਾ ਕਰ ਲੈਂਦੇ ਆ, ਕੋਈ ਦਰੈਤ ਨਹੀਂ। ਅਤੇ ਅਤੇ ਲੰਗਰ ਹਾਲ ਖੁੱਲ੍ਹਾ ਡੁੱਲ੍ਹਾ, ਭੱਠੀਆਂ ਅਤੇ ਚੁਰਾ ਨੇ, ਹੋਰ ਸਾਰਾ ਸਿਸਟਮ ਇੱਥੇ ਹੈਗਾ, ਬਹੁਤ ਵਧੀਆ। ਅਤੇ ਇੱਕ ਤਾਂ ਇੱਥੇ ਇਹ ਹੈ ਜੀ, ਕਿਸੇ ਨੂੰ ਬੇਲ ਚੱਕਣ ਦੀ ਲੋੜ ਨਹੀਂ। ਇਹ ਸਾਡੇ ਪੰਡਤ ਜੀ ਨੇ ਬਲਵਿੰਦਰ ਕੁਮਾਰ ਜੀ ਕੁੱਕੂ, ਇਹ ਹਲਵਾਈਆਂ ਨਾਲ ਵੀ ਕੰਮ ਕਰ ਚੁੱਕੇ ਨੇ। ਪੁੱਛਦੇ ਇਹਨੂੰ, ਕਿਹੜੇ ਹਲਵਾਈ ਸਾਹਿਬ ਨਾਲ ਕੰਮ ਕਰਿਆ ਜੀ?
ਕੁਲਦੀਪ ਨੇ ਕਿਹਾ, ਕੁਲਦੀਪ ਨੇ ਕੀਤਾ, ਸੱਜੂ ਨਾ, ਸੱਜੂ ਨਾ, ਇਹ ਬਾਕੀ ਕਸਤੂਰੀ ਲਾਲ ਹੈ, ਪੰਡਤ ਕਸਤੂਰੀ ਲਾਲ ਆ।
ਕੁਲਦੀਪ ਨਾਲ। ਹੋਰ ਜੀ? ਕਿਹਦੇ ਨਾਲ? ਸੱਜੂ ਨਾਲ। ਹੋਰ ਜੀ? ਅੱਛਾ ਜੀ, ਠੀਕ ਆ ਜੀ। ਪੰਡਤ ਕਸਤੂਰੀ ਲਾਲ, ਕਈ ਪ ਹਲਵਾਈਆਂ ਨਾਲ ਕੰਮ ਕਰ ਚੁੱਕੇ। ਇਹ ਸਾਡੇ ਜੀ ਇੱਥੇ ਦੋ ਸ਼ਿਫਟਾਂ 'ਚ ਕਰ ਲੈਂਦੇ ਆ। ਪਹਿਲੇ ਵੀਰ ਪ੍ਰਸ਼ਾਦਾ ਛਕ ਲੈਂਦੇ ਨੇ ਸਿੰਘ, ਪ੍ਰਸ਼ਾਦਾ ਛਕਣ ਤੋਂ ਬਾਅਦ ਫਿਰ ਮਾਈਆਂ ਨੂੰ ਪ੍ਰਸ਼ਾਦਾ। ਜੇ ਕਿਸੇ ਦੇ ਕੋਈ ਗੋਡਿਆਂ 'ਚ ਪ੍ਰੋਬਲਮ ਆ ਤਾਂ ਉਹ ਇਹ ਬੈਂਚ ਰੱਖੇ ਹੋਏ ਨੇ, ਉਹਨਾਂ 'ਤੇ ਬਹਿ ਕੇ ਪ੍ਰਸ਼ਾਦਾ ਛਕ ਲੈਂਦੇ ਨੇ। ਅਤੇ ਇਹ ਮੂਹਰੇ ਸਟੇਜ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ, ਬਣਾਈ ਹੋਈ ਆ। ਅਤੇ ਇੱਥੇ ਆਪਣਾ ਚਾਹ ਪਾਣੀ ਦਾ ਹੋਰ ਇੱਥੇ ਕਰਦੇ ਨੇ। ਉਹ ਨਾਲ ਬੈਂਚ ਆ, ਉਹਦੇ 'ਤੇ ਬਰਤਨ ਰੱਖੇ ਜਾਂਦੇ ਨੇ। ਉਹ ਜਾਲੀ ਵਾਲੀ ਟਰਾਲੀ ਬਣਾਈ ਹੋਈ ਆ, ਉਹ 'ਚ ਧੋ ਕੇ ਬਰਤਨ ਥਾਲ ਵਗੈਰਾ ਉਹ 'ਚ ਰੱਖੇ ਜਾਂਦੇ ਆ ਸੁੱਕੇ ਦੇ ਬਾਅਦ। ਸਾਡੇ ਜਾਣ ਦੀ ਇਹ ਆ ਜੀ, ਮਤਲਬ ਕਹਿਣ ਦਾ ਮੇਰਾ ਇਹ ਆ ਵੀ ਸਾਡੇ ਮਾਨੂੰਪੁਰ ਪੱਕੇ ਪਾਸੇ ਗੁਰੂ ਘਰ ਦਾ ਜੋ ਲੰਗਰ ਹਾਲ ਆ, ਇੱਥੇ ਹਰ ਇੱਕ ਲਈ ਸੁਵਿਧਾ। ਪਹਿਲਾਂ ਜੇ ਕਿਸੇ ਦੇ ਪ੍ਰੋਗਰਾਮ ਹੁੰਦਾ ਸੀ ਤਾਂ ਕਈ ਵਾਰ ਬਾਰਿਸ਼ ਆ ਜਾਂਦੀ ਤੀ, ਅਗਲੇ ਦਾ ਜੋ ਲੰਗਰ ਪ੍ਰਸ਼ਾਦਾ ਹੁੰਦਾ ਸੀ ਖਰਾਬ ਹੋ ਜਾਂਦਾ ਸੀ। ਹੁਣ ਇੱਥੇ ਹੀ ਪ੍ਰਸ਼ਾਦਾ ਬਣਦਾ, ਇੱਥੇ ਹੀ ਵਰਤਾਉਂਦੇ ਨੇ, ਨਾ ਅਗਲੇ ਦਾ ਖਰਾਬ ਹੁੰਦਾ ਅਤੇ ਸਹੂਲਤ ਅਗਲੇ ਨੂੰ ਵਾਧੂ ਮਿਲ ਜਾਂਦੀ ਆ। ਅਤੇ ਅਸੀਂ ਆਸ ਕਰਦੇ ਹਾਂ ਜੀ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ ਅਤੇ ਆਪ ਕਮੈਂਟਾਂ ਵਿੱਚ ਦੱਸਣਾ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।